ਪਿੰਡ ਭੰਗ ਚੜੀ ਤੋਂ ਫੋਟੋਗ੍ਰਾਫੀ ਕਰਨ ਉਪਰੰਤ ਘਰਾਂ ਨੂੰ ਸ਼੍ਰੀ ਮੁਕਸਰ ਸਾਹਿਬ ਮਲੋਟ ਰੋਡ ਨੈਸ਼ਨਲ ਹਾਈਵੇ ਰਾਹੀਂ ਵਾਪਸ ਆ ਰਹੇ ਫੋਟੋਗ੍ਰਾਫਰਾਂ ਨਾਲ ਲੁੱਟਖੋਹ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਕਤਤ ਲੁਟੇਰੇ ਨੂੰ ਸ਼੍ਰੀ ਮੁਕਸਰ ਸਾਹਿਬ ਪੁਲਿਸ ਨੇ ਕੀਤਾ ਕਾਬੂ ਕੁਝ ਦਿਨ ਪਹਿਲਾਂ ਰਾਤ ਨੂੰ ਜਿਹੜੇ ਮੂਵੀਆਂ ਵਗੈਰਾ ਤੇ ਵੀਡੀਓ ਵਗੈਰਾ ਬਣਾਉਂਦੇ ਰੋਹਿਤ ਉਹਦਾ ਨਾਮ ਆ ਉਹ ਆਪਣਾ ਕੰਮ ਕਰਕੇ ਵਾਪਸ ਆ ਰਿਹਾ ਸੀਗਾ ਤਾਂ ਉਹਨੂੰ ਮਹਾਰਾਜ ਵਾਲੇ ਦੇ ਲੱਗੇ ਆ ਕੇ ਕੁਝ ਨਾਮ ਨੂੰ ਵਿਅਕਤੀਆਂ ਨੇ ਕਾਪਾ ਖੰਡੇ ਦਿਖਾ ਕੇ ਉਹਨਾਂ ਤੋਂ ਮੋਬਾਈਲ ਫੋਨ ਤੇ ਪੈਸੇ ਖੋਲੇ ਸੀ ਉਸ ਵਾਰ ਦੇ ਵਿੱਚ ਜਿਹੜੀ ਹੈਗੀ ਆ ਐਫਆਰ ਦਰਜ ਕੀਤੀ ਗਈ ਸਦਰ ਮੁਖਸੋ ਦੇ ਵਿੱਚ ਤਫਤੀਸ਼ ਦੇ ਦੌਰਾਨ ਜਦੋਂ ਉਹਨਾਂ ਦੀ ਨਾਕਾਬੰਦੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰੀ ਦੌਰਾਨ ਜਿਹੜਾ ਹੈਗਾ ਸਾਨੂੰ ਉਹਨਾਂ ਕੋਲ ਮੋਬਾਈਲ ਫੋਨ ਜਿਹੜੇ ਤੇਜ ਤਰਾਰ ਹਥਿਆਰ ਖੰਡਾ ਤੇ ਜਿਹੜੇ ਚੋਰੀ ਕੀਤਾ ਇੱਕ ਮੋਟਰਸਾਈਕਲ ਗ੍ਰਾਮਤ ਹੋ ਚੁੱਕਿਆ ਵਾ ਦੋਸ਼ੀ ਹੈਗਾ ਇੱਕ ਤਾਂ ਹੈਗਾ ਗੁਰਦਾਸਪੁਰ ਦਾ ਰਣਜੀਤ ਇੱਕ ਹੈਗਾ ਅਮਰੀਕ ਸਰਦਾਰ ਕਾਸ਼ਪੀਰ ਜਿਹੜਾ ਕਾਸ਼ਪੀਰ ਅਮਰੀਕ ਸਰਦਾਰ ਹੈਗਾ ਇਹ ਜਦੋਂ ਇਹਨੂੰ ਇਹਦੀ ਨਾਕੇ ਤੇ ਪਛਾਣ ਹੋ ਗਈ ਸੀ ਜਦੋਂ ਇਹਨੇ ਮੋਟਰਸਾਈਕਲ ਭਜਾਇਆ ਤੇ ਜਦੋਂ ਇਹ ਮੋਟਰਸਾਈਕਲ ਭਜਾਉਣ ਦੌਰਾਨ ਡਿੱਗ ਗਿਆ ਤੇ ਇਹਦੇ ਸੱਟਾਂ ਲੱਗੀਆਂ ਹਸਪੀਟਲ ਦਾਖਲ ਆ ਇਹਦੀ ਇਹਦੀ ਅਜੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰਨ ਵਾਲੀ ਹੈਗੀ ਆ ਜਦੋਂ ਡਾਕਟਰ ਸਾਹਿਬ ਤੋਂ ਫਿਟ ਦੱਸਣਗੇ ਫਿਰ ਅਸੀਂ ਅੱਗੇ ਇਹਦੀ ਜਿਹੜੀ ਤਕਤੀਸ਼ ਜਾਰੀ ਸਰ ਇਹੋ ਤੱਕ ਗੱਲ ਨਹੀਂ ਆ ਗਈ ਅੰਮ੍ਰਿਤਸਰ ਤੋਂ ਜੀ ਇੱਕ ਇੱਕ ਕ੍ਰਾਈਮ ਕਰਨ ਵਾਸਤੇ ਇਹ ਜਿਹੜਾ ਇਹਨਾਂ ਨੇ ਤਕਤੀਸ਼ਦਾਨ ਦੱਸਿਆ ਵਾ ਕਿ ਅੰਮ੍ਰਿਤਸਰ ਗੁਰਦਾਸਪੁਰ ਤੋਂ ਪਹਿਲਾਂ ਇਹ ਅੰਮ੍ਰਿਤਸਰ ਇਕੱਠੇ ਹੋਏ ਅੰਮ੍ਰਿਤਸਰ ਇਕੱਠੇ ਹੋ ਕੇ ਉੱਥੋਂ ਇਹਨਾਂ ਨੇ ਕਿਹਾ ਵੀ ਆਪਣੇ ਏਰੀਆ ਤੋਂ ਦੂਰ ਜਾ ਕੇ ਕਿਤੇ ਕੋਈ ਵਾਰਦਾਤ ਕਰਦੇ ਉੱਥੋਂ ਇਹ ਚੱਲਦੇ ਹੋਏ ਇੱਧਰ ਮੁਕਸ ਸਾਈਡ ਆ ਗਏ ਕਿ ਪਹਿਲਾਂ ਡਰਾਈਵਿੰਗ ਵਗੈਰਾ ਦਾ ਕੰਮ ਕਰਦੇ ਰਹੇ ਆ ਪਹਿਲਾਂ ਕੋਈ ਇਹ ਮਕਦਮਾ ਦਰਜ ਹੈਗਾ ਜੀ ਉਹ ਜਿਹੜਾ ਕੋਈ ਇਹਨਾਂ ਤੇ ਜਿਹੜਾ ਆਕਾਸ਼ਪੀਰ ਹੈਗਾ ਜਿਹ ਕਿੱਟਾ ਟੁੱਟਿਆ ਹੈਗਾ ਉਹਦੇ ਤੇ ਤਿੰਨ ਮੁਕਦਮੇ ਦਰਜ ਆ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜਾ ਰਣਜੀਤ ਹੈਗਾ ਗੁਰਦਾਸਪੁਰ ਦਾ ਇਹਦੇ ਤੇ ਪਹਿਲਾਂ ਹੀ ਮੁਕਦਮਾ ਦਰਜ ਜਿਹਨੇ ਸ਼ੈਟਰ ਵਗੈਰਾ ਦਿੱਤਾ ਹੋਵੇ ਇਹਨੂੰ ਜੀ ਹਾਂਜੀ ਉਹੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹੜੇ ਹੈਗੇ ਕੋਈ ਲੋਕਲ ਬੰਦੇ ਨਾਲ ਜਿਹੜੇ ਦੋ ਬੰਦੇ ਆਏ ਤਾਂ ਗੁਰਦਾਸਪੁਰ ਤਾਮਰੀਸਰ ਤੋਂ ਹੀ ਹੈਗੇ ਬਾਕੀ ਤਫ਼ਤੀਸ਼ ਜਾਰੀ ਹੈ ਜੀ ਗRANDI ਇਹਨਾਂ ਦੀ ਗRANDI ਇਹਨਾਂ ਇਹਦੇ ਕੋਲੋਂ ਰਣਜੀਤ ਕੋਲੋਂ ਇੱਕ ਕਾਪਾ ਹੈਗਾ ਖੰਡੇ ਵਰਗਾ ਇੱਕ ਮੋਟਰਸਾਈਕਲ ਹੈਗਾ ਪੰਜ ਮੋਬਾਈਲ ਫੋਨ ਮਿਲੇ ਹੈਗੇ